ਪੰਜਾਬ ਦੇ ਬਹੁਤ ਹੀ ਸਨਮਾਨਯੋਗ ਰਾਜਪਾਲ ਸ੍ਰੀ ਗੁਲਾਬ ਚੰਦ ਕਟਾਰੀਆ ਜੀ, ਬਹੁਤ ਹੀ ਸਨਮਾਨਯੋਗ ਰਾਜਪਾਲ ਹਰਿਆਣਾ, ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਹਰਿਆਣਾ ਦੇ ਮਾਨਯੋਗ ਮੁੱਖ ਮੰਤਰੀ ਸ੍ਰੀ ਨਾਇਬ ਸਿੰਘ ਸੈਣੀ ਜੀ, ਮੰਚ ਤੇ ਬਿਰਾਜਮਾਨ ਮੇਰੇ ਰਾਜ ਸਭਾ ਦੇ ਸਾਥੀ ਸਾਹਨੀ ਸਾਹਿਬ, ਯੂਟੀ ਪ੍ਰਸ਼ਾਸਨ ਦੇ ਸਾਰੇ ਅਧਿਕਾਰੀ ਸਾਹਿਬਾਨ, ਮੇਰੇ ਬਹੁਤ ਪਰਮ ਮਿੱਤਰ ਸ੍ਰੀ ਲੋਕੇਸ਼ ਮੁਨੀ ਜੀ ਤੇ ਉਹਨਾਂ ਦੇ ਨਾਲ ਪੁੱਜੇ ਸਾਰੇ ਹੀ ਸੰਤ ਮਹਾਤਮਾ ਔਰ ਅੱਜ ਦੇ ਇਸ ਕਾਰਜਕ੍ਰਮ ਦੇ ਵਿੱਚ ਸ਼ਾਮਲ ਚੰਡੀਗੜ੍ਹ ਦੀਆਂ ਸਾਰੀਆਂ ਮੁਅੱਜ਼ਜ਼ ਹਸਤੀਆਂ, ਚੰਡੀਗੜ੍ਹ ਦੇ ਮੇਅਰ, ਕੌਂਸਲਰ, ਚੰਡੀਗੜ੍ਹ ਦੀਆਂ ਅਲੱਗ-ਅਲੱਗ ਇੰਸਟੀਟਿਊਸ਼ਨ ਦੇ ਪ੍ਰਿੰਸੀਪਲਸ, ਟੀਚਰਸ ਤੇ ਪਿਆਰੇ ਬੱਚਿਓ, ਮੈਂ ਸਭ ਤੋਂ ਪਹਿਲਾਂ ਮਾਨਯੋਗ ਗਵਰਨਰ ਸਾਹਿਬ ਸ੍ਰੀ ਗੁਲਾਬ ਚੰਦ ਕਟਾਰੀਆ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਪੰਜਾਬ ਨੂੰ ਹੀ ਨਹੀਂ, ਇਸ ਪੂਰੇ ਰੀਜਨ ਨੂੰ, ਅੱਜ ਹਰਿਆਣਾ ਵੀ ਸ਼ਾਮਲ ਹੋਇਆ, ਚੰਡੀਗੜ੍ਹ ਵੀ ਸ਼ਾਮਲ ਹੋਇਆ, ਇੱਕ ਨਵਾਂ ਦ੍ਰਿਸ਼ਟੀਕੋਣ ਦਿੱਤਾ ਹੈ ਨਸ਼ਿਆਂ ਦੀ ਅਲਾਮਤ ਤੋਂ ਬਚਾਉਣ ਦੇ ਵਾਸਤੇ। ਮੈਂ ਚੰਡੀਗੜ੍ਹ ਪ੍ਰਸ਼ਾਸਨ ਨੂੰ ਵੀ ਧੰਨਵਾਦ ਦੇਣਾ ਚਾਹੁੰਦਾ। ਚੀਫ ਸੈਕਟਰੀ ਸਾਹਿਬ ਬੈਠੇ ਆ, ਬਾਕੀ ਸਾਰੇ ਅਧਿਕਾਰੀ ਬੈਠੇ ਆ, ਐਜੂਕੇਸ਼ਨ ਡਿਪਾਰਟਮੈਂਟ ਨੂੰ, ਜਿਨ੍ਹਾਂ ਨੇ ਇੰਨਾ ਅੱਛਾ, ਇੰਨਾ ਖੂਬਸੂਰਤ ਪ੍ਰੋਗਰਾਮ ਆਰਗੇਨਾਈਜ਼ ਕੀਤਾ ਹੈ। ਔਰ ਮੈਂ ਚੰਡੀਗੜ੍ਹ ਦੀਆਂ ਸਾਰੀਆਂ ਹੀ ਇੰਸਟੀਟਿਊਸ਼ਨ, ਐਨਜੀਓਜ਼ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਇਸ ਦੇ ਵਿੱਚ ਆਪਣੇ ਸਟੂਡੈਂਟਸ ਤੇ ਆਪਣੇ ਕਾਰਜਕਰਤਾਵਾਂ ਦੇ ਨਾਲ ਪਾਰਟਿਸਿਪੇਸ਼ਨ ਕੀਤੀ ਹੈ। ਸਾਥੀਓ, ਜਿਹੜਾ ਦ੍ਰਿਸ਼ਟੀਕੋਣ ਗਵਰਨਰ ਸਾਹਿਬ ਨੇ ਇਸ ਰੀਜਨ ਨੂੰ ਦਿੱਤਾ ਹੈ, ਇੱਕ ਨਵਾਂ ਦ੍ਰਿਸ਼ਟੀਕੋਣ ਹੈ। ਇਹ ਉਹ ਦ੍ਰਿਸ਼ਟੀਕੋਣ ਹੈ ਜਿਹੜੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਨੇ ਭਾਰਤ ਨੂੰ ਦਿੱਤਾ ਹੈ, ਜਿਸ ਦੇ ਵਿੱਚ ਉਹਨਾਂ ਨੇ ਵਿਕਸਿਤ ਰਾਸ਼ਟਰ ਬਣਾਉਣ ਦੇ ਸੰਕਲਪ ਜਿਹੜਾ ਦੇਸ਼ ਨੂੰ ਦਿੱਤਾ ਹੈ। 2047 ਦੇ ਵਿੱਚ ਜਦੋਂ ਭਾਰਤ ਇੱਕ ਵਿਕਸਿਤ ਰਾਸ਼ਟਰ ਬਣੇਗਾ, ਉਸ ਦੇ ਨਾਲ ਹੀ ਪ੍ਰਧਾਨ ਮੰਤਰੀ ਜੀ ਨੇ ਆਹਵਾਨ ਕੀਤਾ ਹੈ ਕਿ ਵਿਕਸਿਤ ਰਾਸ਼ਟਰ ਦੇ ਨਾਲ ਭਾਰਤ ਨਸ਼ਾ ਮੁਕਤ ਰਾਸ਼ਟਰ ਵੀ ਬਣਨਾ ਚਾਹੀਦਾ ਹੈ। ਔਰ ਮੈਨੂੰ ਲੱਗਦਾ ਹੈ ਕਿ ਨਸ਼ਾ ਮੁਕਤ ਭਾਰਤ ਦੀ ਸਿਰਜਣਾ ਦੇ ਵਾਸਤੇ ਇਹ ਜਿਹੜੀ ਪੰਜਾਬ ਦੀ ਧਰਤੀ ਤੋਂ, ਪੰਜਾਬ ਦੀ ਬਾਰਡਰ ਦੀ ਧਰਤੀ ਤੋਂ ਔਰ ਉਸ ਧਰਤੀ ਤੋਂ ਜਿੱਥੇ ਸ਼ਹੀਦਾਂ ਦਾ ਖੂਨ ਡੁੱਲਿਆ, ਉੱਥੋਂ ਗਵਰਨਰ ਸਾਹਿਬ ਨੇ ਸ਼ੁਰੂਆਤ ਕੀਤੀ ਹੈ ਇਸ ਰੀਜਨ ਨੂੰ, ਪੰਜਾਬ ਨੂੰ, ਚੰਡੀਗੜ੍ਹ ਨੂੰ, ਹਰਿਆਣੇ ਨੂੰ ਨਸ਼ਾ ਮੁਕਤ ਕਰਨ ਦੇ ਵਾਸਤੇ। ਮੈਂ ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ। ਦੋਸਤੋ, ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ। ਮੈਂ ਵੀ ਐਜੂਕੇਸ਼ਨਿਸਟ ਹਾਂ, ਮੈਂ ਵੀ ਇਸ ਸਮੱਸਿਆ ਨੂੰ ਨੇੜੋਂ ਦੇਖਿਆ ਹੈ। ਮੈਨੂੰ ਲੱਗਦਾ ਹੈ ਕਿ ਨਸ਼ਿਆਂ ਦੀ ਸਮੱਸਿਆ ਨੂੰ ਸਿਰਫ ਲਾਅ ਐਂਡ ਆਰਡਰ ਦੀ ਸਮੱਸਿਆ ਦੇ ਤੌਰ ਤੇ ਦੇਖਣਾ, ਇਹ ਸਾਡੀ ਅਧੂਰੀ ਪਹੁੰਚ ਹੈ। ਨਸ਼ਿਆਂ ਦੀ ਸਮੱਸਿਆ ਇੱਕ ਸਮਾਜਿਕ ਸਮੱਸਿਆ ਹੈ। ਨਸ਼ਿਆਂ ਦੀ ਸਮੱਸਿਆ ਕਿਸੇ ਸਟੇਟ ਦੀ ਸਮੱਸਿਆ ਨਹੀਂ, ਕਿਸੇ ਦੇਸ਼ ਦੀ ਸਮੱਸਿਆ ਨਹੀਂ। ਨਸ਼ਿਆਂ ਦੀ ਸਮੱਸਿਆ ਗਲੋਬਲ ਸਮੱਸਿਆ ਹੈ। ਅੱਜ ਜਿਹੜੇ ਦੁਨੀਆ ਦੇ ਸਭ ਤੋਂ ਵਿਕਸਿਤ ਦੇਸ਼ਾਂ ਦੀ ਕਤਾਰ ਦੇ ਵਿੱਚ ਖੜੇ ਦੇਸ਼ ਹੈ, ਉਹਨਾਂ ਦੀ ਪਰਸੈਂਟੇਜ ਜਿਹੜੀ ਹੈ ਡਰੱਗ ਐਡਿਕਟਸ ਦੀ ਸਾਡੇ ਨਾਲੋਂ ਜ਼ਿਆਦਾ ਹੈ, ਸਾਡੀ ਘੱਟ ਹੈ। ਔਰ ਸਾਡੇ ਪੰਜਾਬ ਦੇ ਬਾਰੇ ਮੈਂ ਖਾਸ ਕਰਕੇ ਗੱਲ ਕਰਨੀ ਚਾਹੁੰਦਾ ਕਿ ਠੀਕ ਹੈ, ਚਿੰਤਾ ਦਾ ਵਿਸ਼ਾ ਹੈ, ਸਾਡੇ ਬਹੁਤ ਸਾਰੇ ਨੌਜਵਾਨ, ਬਹੁਤ ਸਾਰੇ ਪਰਿਵਾਰ ਪ੍ਰਭਾਵਿਤ ਹਨ, ਲੇਕਿਨ ਜਿੰਨਾ ਪੰਜਾਬ ਨੂੰ ਬਦਨਾਮ ਕੀਤਾ ਗਿਆ ਨਸ਼ਿਆਂ ਵਿੱਚ, ਪੰਜਾਬ ਉਸ ਦਾ ਹੱਕਦਾਰ ਨਹੀਂ ਹੈ। ਅਗਰ ਪੰਜਾਬ ਇੰਨਾ ਹੀ ਨਸ਼ੇੜੀ ਹੁੰਦਾ ਤੇ ਪਿਛਲੇ ਕਈ ਦਹਾਕਿਆਂ ਤੋਂ ਭਾਰਤ ਦੀ ਸਭ ਤੋਂ ਵੱਡੀ ਖੇਡ trophy, sports trophy, Maulana Abul Kalam trophy, ਮਾਕਾ trophy Punjab ਦੇ ਕੋਲੇ, ਕਿਸੇ ਹੋਰ ਸਟੇਟ ਦੇ ਕੋਲੇ ਨਹੀਂ ਗਈ। ਪੰਜਾਬ ਦੀ ਹਰ ਸਪੋਰਟਸ ਦੇ ਵਿੱਚ ਪੰਜਾਬ ਦੇ ਨੌਜਵਾਨਾਂ ਦਾ, ਚੰਡੀਗੜ੍ਹ ਦੇ ਨੌਜਵਾਨਾਂ ਦਾ ਤੁਸੀਂ ਯੋਗਦਾਨ ਦੇਖੋਗੇ, ਸਭ ਤੋਂ ਉੱਪਰ ਹੈ। ਅੱਜ ਜਦੋਂ ਸਭ ਤੋਂ ਜਿਹੜੀ ਹਰਮਨ ਪਿਆਰੀ ਖੇਡ ਹੈ ਕ੍ਰਿਕਟ ਦੇ ਵਿੱਚ ਦੇਖਦੇ ਹੋ, ਜਦੋਂ ਅਰਸ਼ਦੀਪ ਨੂੰ ਦੇਖਦੇ ਹੋ, ਜਦੋਂ ਸ਼ੁਭਮਨ ਗਿੱਲ ਨੂੰ ਦੇਖਦੇ ਹੋ, ਤੇ ਤੁਸੀਂ ਪੰਜਾਬ ਨੂੰ ਕਿਵੇਂ ਨਸ਼ੇੜੀ ਸਟੇਟ ਕਹਿ ਸਕਦੇ ਹੋ? ਮੈਂ ਅੱਜ ਇਸ ਮੰਚ ਤੋਂ ਇਸ ਗੱਲ ਦੀ ਜ਼ੋਰਦਾਰ ਵਕਾਲਤ ਕਰਦਾ ਕਿ ਪੰਜਾਬ ਦੇ ਨੌਜਵਾਨ ਦੁਨੀਆ ਭਰ ਦੇ ਨੌਜਵਾਨਾਂ ਤੋਂ ਅੱਛੇ ਨੌਜਵਾਨ ਹੈ। ਪੰਜਾਬ ਦੀ ਮਿੱਟੀ ਦੁਨੀਆ ਭਰ ਤੋਂ ਉੱਚੀ ਉਪਜਾਊ ਹੈ, ਪੰਜਾਬ ਦੇ ਪਾਣੀ ਦੁਨੀਆ ਭਰ ਤੋਂ ਪਵਿੱਤਰ ਹੈ ਔਰ ਪੰਜਾਬੀਆਂ ਦੀ ਸੋਚ ਦੁਨੀਆ ਭਰ ਤੋਂ ਵਿਲੱਖਣ ਸੋਚ ਹੈ। ਲੇਕਿਨ ਮੈਂ ਮਹਿਸੂਸ ਕਰਦਾ ਕਿ ਗੁਰੂ ਨਾਨਕ ਸਾਹਿਬ ਦੀ ਇਸ ਧਰਤੀ ਤੇ ਜੇ ਥੋੜਾ ਬਹੁਤਾ ਵੀ ਨਸ਼ਾ ਹੈ, ਜਿੰਨੀ ਵੀ ਲਾਮਤ, ਉਹ ਵੀ ਖਤਮ ਹੋਣੀ ਚਾਹੀਦੀ ਹੈ। ਔਰ ਗਵਰਨਰ ਸਾਹਿਬ, ਮੇਰਾ ਸਿਰ ਝੁਕਦਾ ਤੁਹਾਡੇ ਅੱਗੇ ਕਿ ਤੁਸੀਂ ਰਾਜ ਭਵਨ ਦੀਆਂ ਵਲਗਣਾਂ ਚੋਂ ਬਾਹਰ ਨਿਕਲ ਕੇ ਬਾਰਡਰ ਦੇ ਇੱਕ ਇੱਕ ਪਿੰਡ ਵਿੱਚ ਜਾ ਕੇ ਉਹਨਾਂ ਮਾਵਾਂ, ਉਹਨਾਂ ਭੈਣਾਂ ਦਾ ਦਰਦ ਸੁਣਿਆ, ਉਹਨਾਂ ਨੂੰ ਸਮਝਿਆ, ਗਲ ਨਾਲ ਲਾਇਆ। ਔਰ ਮੈਂ ਇਸ ਗੱਲ ਦਾ ਗਵਾਹ ਹਾਂ, ਗਵਰਨਰ ਸਾਹਿਬ ਨੇ ਮੈਨੂੰ ਕਿਹਾ ਕਿ ਆਪਾਂ ਪੰਜਾਬ ਦੇ ਸਾਰੇ ਹੀ ਲੋਕਾਂ ਨੂੰ ਇਕੱਠੇ ਕਰਨਾ ਹੈ, ਕਿਉਂਕਿ ਪੰਜਾਬ ਦੇ ਵਿੱਚ ਜਦੋਂ ਜਦੋਂ ਵੀ ਨਸ਼ਿਆਂ ਦੀ ਗੱਲ ਹੋਈ ਹੈ, ਉਹ ਕਿਸੇ ਸਪੈਸ਼ਲ ਦ੍ਰਿਸ਼ਟੀਕੋਣ ਚੋਂ, ਇੱਕ ਪ੍ਰਿਜ਼ਮ ਚੋਂ ਦੇਖਿਆ ਗਿਆ, ਰਾਜਨੀਤੀ ਹੋਈ ਹੈ। ਇਹ ਪਹਿਲੀ ਵਾਰੀ ਹੋਇਆ ਕਿ ਅੱਜ ਰਾਜਨੀਤੀ ਤੋਂ ਉੱਪਰ ਉੱਠ ਕੇ ਸਾਰੀਆਂ ਹੀ ਪਾਰਟੀਆਂ, ਸਾਰੇ ਹੀ ਸੰਤ ਮਹਾਤਮਾ, ਸਾਰੇ ਹੀ ਲੋਕ, ਸਾਰੀਆਂ ਹੀ ਸੰਸਥਾਵਾਂ ਅੱਜ ਇੱਕ ਮੰਚ ਤੇ ਬੈਠੀਆਂ ਨੇ। ਰਾਜਪਾਲ ਸਾਹਿਬ, ਮੈਂ ਤੁਹਾਨੂੰ ਇਸ ਗੱਲ ਦੀ ਵਧਾਈ ਦੇਣੀ ਚਾਹੁੰਦਾ। ਔਰ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ, ਜਿਨ੍ਹਾਂ ਨੇ ਦੇਸ਼ ਨੂੰ ਪਿਛਲੇ 10 ਸਾਲਾਂ ਦੇ ਵਿੱਚ ਦੁਨੀਆ ਦੇ ਮੋਹਰਲੀ ਕਤਾਰ ਦੇ ਦੇਸ਼ਾਂ ਵਿੱਚ ਖੜਾ ਕੀਤਾ ਹੈ, ਦੇਸ਼ ਨੂੰ ਇੱਕ ਨਵਾਂ ਸੁਪਨਾ ਦਿੱਤਾ ਹੈ, ਨਵਾਂ ਸੁਪਨਾ ਹੀ ਨਹੀਂ ਦਿੱਤਾ, ਉਹ ਸੁਪਨਾ ਸਾਕਾਰ ਕਰਨ ਦਾ ਰੋਡ ਮੈਪ ਵੀ ਦਿੱਤਾ ਹੈ। ਜਦੋਂ ਕਹਿੰਦੇ ਆ ਕਿ ਭਾਰਤ ਨੂੰ ਨਸ਼ਾ ਮੁਕਤ ਕਰਨਾ, ਤਾਂ ਸਿਰਫ ਗੱਲ ਨਹੀਂ ਕਰਦੇ, ਸਿਰਫ ਸਲੋਗਨ ਨਹੀਂ ਦਿੰਦੇ, ਉਹ ਕਹਿੰਦੇ ਸਟਾਰਟਅਪ ਇੰਡੀਆ ਵੀ ਦਿੱਤਾ, ਉਹ ਕਹਿੰਦੇ ਖੇਲੋ ਇੰਡੀਆ ਵੀ ਦਿੱਤਾ। ਮੈਂ ਜ਼ਿਆਦਾ ਸਮਾਂ ਨਹੀਂ ਲਾਉਂਗਾ, ਇੰਨੇ ਸ਼ਬਦਾਂ ਦੇ ਨਾਲ ਇੱਕ ਵਾਰ ਫਿਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।